ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡਾਕਟਰਾਂ ਨਾਲ ਤੁਸੀਂ ਟੱਚ ਹੋ, ਜਿਵੇਂ ਕੱਲ੍ਹ ਦੀਆਂ ਗਲਤ ਅਫਵਾਹਾਂ ਡਾਲ ਗਈਆਂ ਜੀ, ਉਹਨਾਂ ਦੀ ਜਿਵੇਂ ਵੱਲੋਂ ਡੈਥ ਹੋ ਚੁੱਕੀ ਹੈ।
ਜਦੋਂ ਯਾਰ ਤੁਸੀਂ ਨਾ ਅਫਵਾਹਾਂ, ਤੁਸੀਂ ਨਾ ਘੱਟੋ ਘੱਟ ਮੇਰੀ ਗੱਲ ਤਾਂ ਸੁਣ ਜਾਓ ਜੀ। ਨਹੀਂ ਨਹੀਂ, ਤੁਸੀਂ ਥੋੜ੍ਹਾ ਜਿਹਾ ਨਾ ਉਹਨੂੰ ਸ਼ਾਇਦ ਗਲਤ ਸਮਝ ਗਏ ਹੋ। ਮੈਂ ਲਗਾਤਾਰ ਜਦੋਂ ਉਹਨਾਂ ਨੂੰ ਉੱਥੇ ਹੋਇਆ ਸੀਗਾ, ਮੈਂ ਬਾਰਡਰ ਤੋਂ ਲੈ ਕੇ ਇੱਥੇ ਲਿਆਉਣ ਤੱਕ, ਦਾਖਲ ਹੋਣ ਤੱਕ ਉਹਨਾਂ ਦੇ ਸਾਰੇ ਟੈਸਟ ਹੋ ਗਏ ਆ, ਬਿਲਕੁਲ ਠੀਕ ਹੈ। ਔਰ ਕੋਈ ਉਹਨਾਂ ਦਾ ਬਾਅਦ ਵਿੱਚ ਐਂਜੀਓਪਲਾਸਟੀ ਹੋਣੀ ਹੈ, ਇਸ ਵੇਲੇ ਬਿਲਕੁਲ ਨਾਰਮਲ ਹੈ। ਮੈਂ ਡਾਕਟਰ ਦੇ ਨਾਲ ਮੇਰੀ ਦਿਨ 'ਚ ਚਾਰ ਵਾਰੀ ਗੱਲ ਹੁੰਦੀ, ਉਹਨਾਂ ਦੀ ਵੀ, ਡੱਲੇਵਾਲ ਜੀ ਦੀ ਵੀ ਸਿਹਤ ਬਿਲਕੁਲ ਠੀਕ ਹੈ। ਔਰ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਕਿਹਾ ਸੀਗਾ ਵੀ ਜੇ ਮੇਰੀ ਮੌਤ ਹੋ ਜਾਏ ਤਾਂ ਮੇਰੀ ਲਾਸ਼ ਨੂੰ ਖਨੌਰੀ ਬਾਰਡਰ ਤੇ ਰੱਖਿਓ। ਇਹ ਨਹੀਂ ਕਿ ਉਹਨਾਂ ਦੀ ਮੌਤ ਹੋ ਗਈ ਹੈ। ਪਲੀਜ਼ ਕਾਈਂਡਲੀ ਤੁਸੀਂ ਮਿਸਅੰਡਰਸਟੈਂਡ ਨਾ ਕਰੋ ਇਹਨੂੰ।
ਨਹੀਂ ਨਹੀਂ ਸਰ, ਕੱਲ੍ਹ ਉਹਨਾਂ ਨੇ ਇੱਕ ਪੋਸਟ ਪਈ ਸੀ, ਫਿਰ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਮਤਲਬ ਐਵੇਂ ਆਪਾਂ ਨਾ ਕੋਈ ਉਹ ਨਾ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਠੀਕ ਆ ਗਿਆ ਜੀ, ਮੈਂ ਰੀਅਸ਼ੋਰ ਕਰਦਾ ਉਹਨਾਂ ਨੂੰ, ਅਸੀਂ ਪੂਰਾ ਧਿਆਨ ਰੱਖ ਰਹੇ ਹਾਂ ਉਹਨਾਂ ਦਾ। ਸਾਡੇ ਦੇਖੋ, ਉਹਨਾਂ ਨੇ ਕੱਲ੍ਹ ਨਹੀਂ, ਅੱਜ ਹੈ ਮੀਟਿੰਗ, ਅੱਜ ਮੀਟਿੰਗ ਹੈ।
ਕੱਲ੍ਹ ਕਿਸਾਨਾਂ ਦੀ ਮੀਟਿੰਗ।
ਉਹਦੇ ਵਾਸਤੇ ਮੇਰੀ ਐਂਬੂਲੈਂਸ, ਮੇਰੀ ਮੈਡੀਕਲ ਦੀ ਟੀਮ ਉਹਨਾਂ ਨੂੰ ਨਾਲ ਲੈ ਕੇ ਜਾਏਗੀ ਜੀ। ਅਸੀਂ ਆਪਣੀ ਜਿਹੜੀ ਡਿਊਟੀ ਆ ਉਹ ਪੂਰੀ ਨਿਭਾ ਰਹੇ ਹਾਂ।
ਪੰਜਾਬ ਦੇ ਆਮ ਆਦਮੀ ਪਾਰਟੀ ਸਰਕਾਰ ਦੀ ਤਰਫ, ਸਰਕਾਰ ਦੇ ਖਿਲਾਫ ਜਿਹੜੇ ਧਰਨਾ ਪ੍ਰਦਰਸ਼ਨ ਵੱਧ ਗਏ, ਬਿਜਲੀ ਬੋਰਡ ਦੇ ਬਾਅਦ ਫਿਰ ਬਹਿ ਗਏ ਧਰਨਾ।
ਦੇਖੋ, ਬਹੁਤ ਸਾਰੇ EMPLOYEES ਹੁੰਦੇ ਆ, ਉਹਨਾਂ ਦੀ ਐਸਪੀਰੇਸ਼ਨਸ ਹੁੰਦੀਆਂ, ਅਸੀਂ ਉਹਦਾ ਇੱਜ਼ਤ ਕਰਦੇ ਆ। ਮੈਂ ਉਹਨਾਂ ਨੂੰ ਕਹਿੰਦਾ ਤੁਹਾਡੀ ਸਰਕਾਰ ਹੈ, ਤੁਹਾਡੇ ਵਾਸਤੇ ਬੋਲ ਰਿਹਾ, ਸਾਡੇ ਧਰਨੇ ਨਾ ਲਾਓ, ਬਿਲਕੁਲ ਨਾ ਕਰੋ, ਗੱਲਬਾਤ ਕਰੋ।
ਲੇਕਿਨ ਉਹ ਕਹਿੰਦੇ ਸੁਣਵਾਈ ਨਹੀਂ ਹੋ ਰਹੀ।
ਨਹੀਂ, ਸੁਣ ਕਰਾਂਗੇ ਜੀ, ਕਰਾਂਗੇ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਸੁਣਵਾਈ, ਬਿਲਕੁਲ ਕਰਾਂਗੇ। ਆਪਾਂ ਐਕਸ਼ਨ ਕਰਾਂਗੇ, ਆਪਾਂ ਇੱਕ ਪ੍ਰੋਸੀਜਰ ਤਾਂ ਫੋਲੋ ਕਰਾਂਗੇ ਨਾ, ਸਰਕਾਰ ਹੈ ਨਾ।
ਕੱਲ੍ਹ ਨੂੰ ਤਾਂ ਕੋਈ ਹੋਰ ਬੋਲੂਗਾ?
ਨਹੀਂ ਬੋਲੇਗਾ, ਬਿਲਕੁਲ ਨਹੀਂ ਬੋਲੇਗਾ, ਬਿਲਕੁਲ।
ਬਸ ਤੁਸੀਂ ਇਸਨੂੰ ਥੋੜ੍ਹਾ ਸੀਰੀਅਸ ਮੈਟਰ ਹੈ ਜੀ।
ਪੂਰਾ ਸੀਰੀਅਸ ਕਰਾਂਗੇ।
ਠੀਕ ਹੈ।
Very good.
Thank you sir, ਤੁਹਾਡਾ ਆਸ਼ੀਰਵਾਦ ਹੈ ਸਰ। ਬੈਠੋ, ਬੈਠੋ ਸਰ, ਪਲੀਜ਼ ਬੈਠੋ ਸਰ।
ਆਓ ਜੀ, ਆਓ ਸਰ, ਆਓ। ਮੈਨੂੰ ਬਚਾਓ ਯਾਰ।
ਆਓ।
ਇੱਧਰ।
ਪਿੱਛੇ ਵੀ।
ਜਲਦੀ ਤੁਸੀਂ ਆ ਜਾਓ।
Thank you sir.
ਦੂਰ ਤੋਂ ਸਰ, ਚਾਦਰ
ਸਰ ਬੈਠੋ,
ਸਾਈਡ ਤੇ ਹੋਇਓ, ਸਾਈਡ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਸ਼ੀਰਵਾਦ ਦੇਣ ਆਏ ਸਰ, ਧੰਨਵਾਦ ਸਰ, ਤੁਹਾਡਾ ਆਸ਼ੀਰਵਾਦ ਹੈ ਜੀ।
ਹੁੰਦੇ ਸੀ ਹੁਣ ਐਮਸੀ
ਇਹ ਤੁਹਾਡੀ ਕਿਰਪਾ ਹੈ ਸਰ। ਇੱਕ ਮਿੰਟ ਵੀਰੇ।
ਮੈਂ ਆਉਂਗਾ ਜੀ।
ਮੇਰੇ ਨਾਲ ਹੋਇਓ ਮਾੜਾ।
ਮੈਂ ਪਾਰਕ ਜਾਣਾ।
ਭਾਈ ਦਿਓ ਮਾੜੀ ਜਿਹੀ।
ਪਾਰਕ ਜਾਣਾ। ਆਈਏ ਕਰਿਓ।
ਪ੍ਰੈਕਟੀਕਲੀ ਸਰ ਕੰਮ ਸ਼ੁਰੂ ਕਰਿਆ ਹੋਇਆ।
ਬਹੁਤ ਅੱਛਾ, ਬਹੁਤ।
ਰਾਈਟ ਸਰ, thank you ਜੀ। ਠੀਕ ਹੈ, thank you.
ਹਾਂਜੀ ਮੇਅਰ ਸਾਹਿਬ, ਅੱਜ ਮੰਤਰੀ ਸਾਹਿਬ ਆਪ ਪਹੁੰਚੇ ਨੇ ਇੱਥੇ, ਕੀ ਕੀ ਗੱਲਬਾਤ ਹੋਈ ਸਰ?
ਦੇਖੋ, ਇਹ ਵੀ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਪਿਛਲੇ ਮਹੀਨੇ ਤੋਂ ਕਾਰਪੋਰੇਸ਼ਨ ਬਣੀ ਆ ਸਾਡੀ, ਮੇਅਰ ਆਮ ਆਦਮੀ ਪਾਰਟੀ ਦਾ ਹੈ। ਤੇ ਪੰਜਾਬ ਸਰਕਾਰ ਦੇ ਸੀਐਮ ਮਾਨ ਸਾਹਿਬ ਦੇ ਹੁਕਮਾਂ ਅਨੁਸਾਰ ਵੀ ਸ਼ਹਿਰ ਦੇ ਜਿਹੜੇ ਕੰਮ ਹੈ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਉਸ 'ਚ ਵਾਟਰ ਸਪਲਾਈ ਹੈ, ਸੀਵਰੇਜ ਹੈ, ਸਟਰੀਟ ਲਾਈਟਾਂ ਹੈਗੀਆਂ, ਪੈਂਡਿੰਗ ਨਕਸ਼ੇ ਹੈਗੇ, ਜੋ ਵੀ ਹੈਗਾ ਉਸ ਤੇ ਚਰਚਾ ਹੋਈ ਵੀ ਲੋਕਾਂ ਨੂੰ ਜਿਹੜੀ ਤਕਲੀਫ ਨਹੀਂ ਹੋਣੀ ਚਾਹੀਦੀ। ਔਰ ਹਰੇਕ ਕੌਂਸਲਰ ਦੀ ਡਿਊਟੀ ਹੈ ਆਪਣੇ ਵਾਰਡ ਦੇ ਵਿੱਚ ਜੋ ਵੀ ਲੋਕਾਂ ਦੀਆਂ ਸਮੱਸਿਆ ਹੈ, ਉਹਨੂੰ ਦੂਰ ਕਰੇ, ਉਹ ਟਾਈਮ ਟੂ ਟਾਈਮ ਉੱਥੇ ਵਿਜ਼ਿਟ ਕਰੇ। ਅੱਜ ਦੀ ਸਾਡੀ ਮੀਟਿੰਗ ਇਸ ਤੇ ਚਰਚਾ ਸੀਗੀ ਵੀ ਲੋਕਾਂ ਦੇ ਜਿਹੜੇ ਕੰਮ ਹੈ, ਜਿਵੇਂ ਪੈਚ ਵਰਕ ਹੈ, ਸਟਰੀਟ ਲਾਈਟ ਹੈ, ਵੀ ਉਹ ਕੰਮ ਜਿਹੜੇ ਹੈ ਸਪੀਡ ਨਾਲ ਕਰੇ ਜਾਣ।
ਮੇਅਰ ਸਾਹਿਬ, ਇੱਕ ਛੋਟੀ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਐਮਸੀਜ਼ ਹੈਗੇ ਨੇ, ਪਰ ਕੋਈ ਘਰ ਦੇ ਵਿੱਚ ਸਾਈਨ ਕਰਾਉਣ ਵਾਸਤੇ ਵੀ ਜਾਂਦਾ ਤੇ ਪਰ ਉਹਨੂੰ ਸਾਈਨ ਨਹੀਂ ਕੀਤੇ ਜਾਂਦੇ ਤੇ ਉਹ ਮੀਡੀਆ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੀ ਕੋਈ ਵੀ ਐਮਸੀ ਸੁਣਵਾਈ ਨਹੀਂ ਕਰ ਰਿਹਾ ਹੈਗਾ।
ਨਹੀਂ, ਐਸਾ ਕੁਝ ਨਹੀਂ ਹੈਗਾ, ਐਸਾ ਕੁਝ ਨਹੀਂ। ਕਈ ਵਾਰੀ ਐਮਸੀ ਕਿਤੇ ਬਿਜੀ ਬੁਜੀ ਹੋਵੇ ਜਾਂ ਕਿਤੇ ਬਾਹਰ ਗਿਆ ਹੋਇਆ ਹੋਵੇ, ਜਾਂ ਕਈ ਵਾਰੀ ਇੱਕ ਚੀਜ਼ ਹੋਰ ਵੀ ਤੁਹਾਡੇ ਥਰੂ ਦੱਸਣਾ ਚਾਹੁੰਦਾ, ਲੋਕ ਵੀ ਨਾ ਅਨਸੈਸਰੀ ਕਈ ਵਾਰੀ ਗਲਤ ਕੰਮ ਵੀ ਕਰਾਉਣ ਚਲੇ ਜਾਣ, ਉਹ ਐਮਸੀ ਨਹੀਂ ਕਰੇਗਾ। ਕੁਰਸੀਨਾਮਾ ਹੈ, ਕੁਰਸੀਨਾਮਾ ਕਿਉਂ ਕਰੇਗਾ? ਜਾਤੀ ਸਰਟੀਫਿਕੇਟ ਕਿਉਂ ਕਰੇਗਾ? ਇੱਕ ਜਨਰਲ ਵਾਲਾ ਚੱਲ ਜਾਂਦਾ ਵੀ ਜਾਤੀ ਸਰਟੀਫਿਕੇਟ ਦੇ ਕੰਮ ਲੋਕ ਇਹ ਨਹੀਂ ਨਾ ਦੱਸੇ। ਇੱਕ ਜਿਹੜਾ ਇਨਕਮ ਸਰਟੀਫਿਕੇਟ ਹੈ, ਜਿਹੜਾ ਗਵਰਨਮੈਂਟ ਇੰਪਲਾਈ ਹੈ, ਕਿਉਂ ਕਰੇਗਾ ਐਮਸੀ? ਕਈ ਚੀਜ਼ਾਂ ਉਸ ਪ੍ਰੋਬਲਮ ਹੈ, ਲੋਕ ਇਹ ਨਹੀਂ ਨਾ ਦੱਸਦੇ ਵੀ ਸਾਡੀ ਗਲਤੀ ਕੀ ਹੈ। ਸਾਡੇ ਐਮਸੀ 60 ਦੇ 60 ਐਮਸੀ ਕੰਮ ਕਰ ਰਹੇ ਹੈ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ, ਕੋਈ ਕੰਪਲੇਨ ਨਹੀਂ ਹੈ। ਜੋ ਗਲਤ ਕੰਮ ਕਹਿਣਗੇ ਉਹ ਕੰਮ ਨਹੀਂ ਕਰਾਂਗੇ।
ਸਰ, ਕੱਲ੍ਹ ਇੱਕ ਹੈਲਥ ਡਾਕਟਰ ਸਾਹਿਬ ਵੱਲੋਂ ਕੋਈ ਇੰਸਪੈਕਟਰ ਸਾਹਿਬ ਨਾਲ ਹੋਇਆ ਸੀ, ਉਹ ਨਿਬੜਿਆ ਜੀ ਮਾਮਲਾ ਜਿਹੜਾ ਕਰੇ ਮੈਨੂੰ?
ਆਨੇ ਪਰ ਜਗ੍ਹਾ 1 ਟੂ 1 ਅੱਜ ਮੀਟਿੰਗ ਹੈ, ਡਾਕਟਰ ਸਾਹਿਬ ਨੂੰ ਵੀ ਬੁਲਾਵਾਂਗੇ, ਇਹਨਾਂ ਦੀ ਵੀ ਐਸੋਸੀਏਸ਼ਨ ਆਈ ਵੀ ਹੈ, ਭਾਈਚਾਰਾ ਸਾਰਾ। ਕੋਈ ਗੱਲ ਨਹੀਂ, ਸਾਰੇ ਆਪਣੇ ਕਾਰਪੋਰੇਸ਼ਨ ਦਾ ਕੰਮ ਹੈ, ਨਿਬੇੜ ਲਾਂਗੇ, ਕੋਈ ਐਸੀ ਗੱਲ ਨਹੀਂ। ਜੇ ਡਾਕਟਰ ਸਾਹਿਬ ਦੀ ਗਲਤੀ ਹੈ, ਡਾਕਟਰ ਸਾਹਿਬ ਨੂੰ ਸਮਝਾ ਲਾਂਗੇ। ਜੇ ਇਹਨਾਂ ਦੀ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ, ਉਹ ਬੈਠ ਕੇ ਇਹਨੂੰ ਰਿਵਿਊ ਕਰਕੇ।
ਉਹਨਾਂ ਦਾ ਕਹਿਣਾ ਕਿ ਡਾਕਟਰ ਸਾਹਿਬ ਨੂੰ ਇੱਥੋਂ ਚੇਂਜ ਕੀਤਾ ਜਾਵੇ।
ਸਰ, ਕੋਈ ਗੱਲ ਨਹੀਂ, ਬਣਦਾ ਹੋਇਆ ਚੇਂਜ ਵੀ ਕਰਾਂਗੇ। ਉਹ ਜੇ ਜ਼ਿਆਦਾ ਮਿਸਬਿਹੇਵ ਕਰਿਆ, ਜੋ ਉਹਨਾਂ ਦਾ ਹੋਏਗਾ ਉਹ ਇਨਕੁਆਇਰੀ ਤੋਂ ਬਾਅਦ ਜੋ ਵੀ ਹੋਏਗਾ।
ਠੀਕ।
ਇਹ ਆਪਣੇ
ਵਾਲਮੀਕੀ ਸਮਾਜ ਇਕੱਠਾ ਹੋਇਆ ਜੀ, ਵਾਲਮੀਕੀ ਸਮਾਜ ਸਾਰਾ ਇਕੱਠਾ ਹੋਇਆ। ਇੱਕ ਬੇਨਤੀ ਹੈ, ਇੱਥੇ ਨਹੀਂ ਉਹਨਾਂ ਦੇ ਜਾਤੀ ਹਰ ਇਸ ਵਾਸਤੇ ਸਰ ਤੁਹਾਡੇ ਕਮਿਸ਼ਨਰ ਸਾਹਿਬ ਨੂੰ ਇਤਲਾਹ ਦਿੱਤੀ ਹੈ ਜੀ ਤੁਹਾਡੇ।
ਆਪਾਂ ਇਨਕੁਆਇਰੀ
ਨਹੀਂ, ਅਸੀਂ ਸਰ ਇਨਕੁਆਰੀ ਕਰ ਲਓ, ਅਸੀਂ ਚਾਹੁੰਦੇ ਹਾਂ ਵੀ ਦੁਬਾਰਾ ਇਸ ਤਰ੍ਹਾਂ ਦਾ ਨਾ ਹੋਵੇ, ਉਹਦੀ ਟ੍ਰਾਂਸਫਰ ਕਰੋ ਜੀ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਆਪਾਂ ਪ੍ਰੋਪਰ ਪ੍ਰਧਾਨ ਸਾਹਿਬ ਸਕੀਮ ਫੋਲੋ ਕਰਾਂਗੇ, ਆਪਾਂ ਇੱਕ ਪ੍ਰੋਸੀਜਰ ਫੋਲੋ ਕਰਾਂਗੇ।
ਠੀਕ ਹੈ, ਮੈਂ ਉਰੀ ਹਾਂ।
ਸਰ, ਇਹ ਬੇਨਤੀ ਇਹ ਹੈ ਵੀ ਦੇਖੋ, ਡਿਪਾਰਟਮੈਂਟਲ ਇਨਵੈਸਟੀਗੇਸ਼ਨ ਇੱਕ ਵੱਖਰੀ ਹੈ।
ਆਓ ਜੀ, ਆਓ ਆਓ।
ਕੱਲ ਨੂੰ ਕਰ ਬਾਈਟ ਕਰ ਲਈ।
ਹਾਂਜੀ।
ਅੰਦਰ 10 ਵਜੇ
ਆ ਜਾਓ, ਇੱਕ ਮਿੰਟ ਇਕੱਠੀ ਕਰਦੇ ਯਾਰ, ਇਕੱਠੀ ਕਰ ਲਿਆ, ਲਿਆ ਲਿਆ। ਇੱਕ ਮਿੰਟ ਪਰਮਿੰਦਰ, ਇੱਕ ਮਿੰਟ।
ਆ ਜਾ ਇੱਧਰ ਨੂੰ ਆ ਜਾ।
ਆਪਾਂ ਲਾ ਲਓ।